PEER BANDGI ਸੱਤ ਸੌ ਛਿਆਸੀ ਚੈਨਲ ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਅੰਮ੍ਰਿਤ ਵੇਲੇ ਪਾਣੀ ਨਾਲ ਇਹ ਉਪਾਅ ਕਰੋ ਜਿਸ ਨਾਲ ਤੁਹਾਡੇ ਘਰ ਤੇ ਜੋ ਮੁਸੀਬਤਾਂ, ਅੜਚਨਾਂ ਆਦਿ ਹੋਣਗੀਆਂ ਜਾਂ ਫਿਰ ਕਿਸੇ ਦਾ ਕੀਤਾ ਕਰਾਇਆ ਹੋਵੇਗਾ, ਉਹ ਇਸ ਉਪਾਅ ਨਾਲ ਦੂਰ ਹੋ ਜਾਵੇਗਾ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਅੰਤ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਆਪਾਂ ਸਭ ਪੀਰਾਂ ਫਕੀਰਾਂ ਨੂੰ ਮੰਨਦੇ ਹਾਂ, ਫਿਰ ਵੀ ਕਦੇ-ਕਦੇ ਸਾਡੇ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਸਾਡੇ ਤੇ ਕਿਸੇ ਨਾ ਕਿਸੇ ਨੇ ਕੁਝ ਕਰਾ ਦਿੱਤਾ ਹੈ, ਜਿਸ ਕਾਰਨ ਸਾਡੇ ਕੰਮਾਂ ਵਿੱਚ ਅੜਚਨਾਂ ਆ ਰਹੀਆਂ ਹਨ। ਪਰ ਸਾਧ ਸੰਗਤ ਜੀ, ਇੱਦਾਂ ਦਾ ਕੁਝ ਨਹੀਂ, ਕਿਉਂਕਿ ਜਿਸ ਪੀਰ ਫਕੀਰ ਨੂੰ ਆਪਾਂ ਸੱਚੇ ਦਿਲੋਂ ਮੰਨਦੇ ਹਾਂ ਤੇ ਉਹ ਆਪਣੇ ਤੋਂ ਬੁਰੀ ਬਲਾਵਾਂ ਨੂੰ ਬਹੁਤ ਦੂਰ ਰੱਖਦੇ ਹਨ। ਪਰ ਜੇਕਰ ਤੁਹਾਡੇ ਮਨ ਵਿੱਚ ਫਿਰ ਵੀ ਕੋਈ ਸ਼ੰਕਾ ਹੈ ਤਾਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਸੰਗਤ ਜੀ, ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਉਸੇ ਸਮੇਂ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਪਾਣੀ ਡੋਲ੍ਹਣਾ ਹੈ। ਇਹ ਤੁਸੀਂ ਪਾਣੀ ਅੰਦਰੋਂ ਬਾਹਰ ਵੱਲ ਦੀ ਡੋਲ੍ਹਣਾ ਹੈ ਤਾਂ ਜੋ ਕਿ ਕੀਤਾ ਕਰਾਇਆ ਹੋਵੇਗਾ ਉਹ ਖਵਾਜਾ ਪੀਰ ਜੀ ਦੀ ਕਿਰਪਾ ਨਾਲ ਘਰ ਤੋਂ ਬਾਹਰ ਵੱਲ ਨੂੰ ਚਲਾ ਜਾਵੇਗਾ, ਜਿਸ ਨਾਲ ਤੁਹਾਡੇ ਘਰ ਵਿੱਚ ਕੋਈ ਵੀ ਨੈਗੇਟਿਵ ਐਨਰਜੀ ਹੋਵੇਗੀ ਉਹ ਦੂਰ ਹੋ ਜਾਵੇਗੀ। ਸੰਗਤ ਜੀ, ਇੱਕ ਗੱਲ ਜ਼ਰੂਰ ਯਾਦ ਰੱਖਿਓ, ਜਿਨ੍ਹਾਂ ਘਰਾਂ ਵਿੱਚ ਪੀਰਾਂ ਦੇ ਨਾਮ ਦੇ ਚਿਰਾਗ ਰੋਸ਼ਨ ਹੁੰਦੇ ਹਨ ਉਹ ਇਸ ਉਪਾਅ ਨੂੰ ਜ਼ਰੂਰ ਕਰਨ। ਕਿਹਾ ਜਾਂਦਾ ਹੈ ਕਿ ਜਿੱਥੇ ਸਫਾਈ ਹੁੰਦੀ ਹੈ ਉੱਥੇ ਹੀ ਪੀਰਾਂ ਦਾ ਵਾਸ ਹੁੰਦਾ ਹੈ। ਇਸ ਲਈ ਸੰਗਤ ਜੀ, ਤੁਸੀਂ ਆਪਣੇ ਘਰਾਂ ਦੇ ਮੇਨ ਗੇਟ ਜ਼ਰੂਰ ਸਾਫ਼ ਰੱਖਿਆ ਕਰੋ ਤੇ ਅੰਮ੍ਰਿਤ ਵੇਲੇ ਇਹ ਉਪਾਅ ਜ਼ਰੂਰ ਕਰਿਆ ਕਰੋ, ਕਿਉਂਕਿ ਅੰਮ੍ਰਿਤ ਵੇਲੇ ਪੀਰ ਮਹਾਰਾਜ ਜੀ ਆਪਣੇ ਥਾਂ ਤੇ ਗੇੜਾ ਜ਼ਰੂਰ ਮਾਰਦੇ ਹਨ। ਸੋ ਸੰਗਤ ਜੀ, ਤੁਸੀਂ ਅੰਮ੍ਰਿਤ ਵੇਲੇ ਜ਼ਰੂਰ ਪਾਣੀ ਡੋਲ੍ਹਿਆ ਕਰੋ। ਸੰਗਤ ਜੀ, ਜੇਕਰ ਤੁਹਾਡਾ ਵੀ ਕੋਈ ਪ੍ਰਸ਼ਨ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ ਤੇ ਅਸੀਂ ਉਸ ਪ੍ਰਸ਼ਨ ਦਾ ਉੱਤਰ ਤੁਹਾਨੂੰ ਅਗਲੀ ਵੀਡੀਓ ਵਿੱਚ ਵਿਸਤਾਰਪੂਰਵਕ ਦੇਣ ਦੀ ਕੋਸ਼ਿਸ਼ ਕਰਾਂਗੇ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।